ਦੋਸਤੋ, ਇਸ ਵਕਤ ਘੜੀ ਦਾ ਟਾਈਮ ਵੱਜ ਚੁੱਕਾ 1 ਵੱਜ ਕੇ ਤੇ 5 ਮਿੰਟ, 5-6 ਮਿੰਟ ਹੋ ਚੁੱਕੇ ਨੇ। 20 ਜਨਵਰੀ ਡੇਟ ਹੈ 2025। ਇਸ ਵਕਤ ਅਸੀਂ ਸਾਰੇ ਵਿਰਾਜਮਾਨ ਆ, ਜਿਹੜਾ ਐਗਜ਼ੈਕਟਿਵ ਅਫਸਰ ਦਾ ਦਫ਼ਤਰ ਹੈ, ਈਓ ਨਗਰ ਪੰਚਾਇਤ ਨਡਾਲਾ ਦਾ, ਉਹਦਾ ਇਹ ਮੀਟਿੰਗ ਹਾਲ ਹੈ। ਅੱਜ ਪ੍ਰਧਾਨ ਦੀ ਤੇ ਮੀਤ ਪ੍ਰਧਾਨ ਦੀ ਚੋਣ ਜਿਹੜੀ ਸੀਗੀ ਸਰਕਾਰ ਵੱਲੋਂ ਰੱਖੀ ਗਈ ਸੀਗੀ ਔਰ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਵਾਸਤੇ ਕਾਂਗਰਸ ਪਾਰਟੀ ਦੇ ਤੁਸੀਂ ਦੇਖ ਸਕਦੇ ਹੋ ਕਿ 6 ਕਾਉਂਸਲਰ ਇਹ ਬੈਠੇ ਨੇ। ਇੱਥੋਂ ਸ਼ੁਰੂ ਕਰ ਦਿੰਦੇ ਹਾਂ, ਸੰਦੀਪ ਪਸਰੀਚਾ ਜੀ, ਸਾਡੇ ਸਰਦਾਰ ਆਤਮਾ ਸਿੰਘ ਜੀ, ਸਰਦਾਰ ਮਹਿੰਦਰ ਸਿੰਘ ਜੀ, ਸਾਡੀ ਬਲਜੀਤ ਕੌਰ ਭੈਣ ਜੀ, ਸ਼ੋਭਾ ਜੀ ਔਰ ਮਨਜੀਤ ਕੌਰ।
ਆਤਮਾ ਸਿੰਘ ਜੀ।
ਇਹ 6 ਕਾਉਂਸਲਰ ਇਹ ਨੇ ਤੇ ਸੱਤਵਾਂ ਐਮਐਲਏ ਦੀ ਵੋਟ ਹੁੰਦੀ। ਟੋਟਲ ਸਟਰੈਂਥ ਕਿੰਨੀ ਹੈਗੀ ਹੈ ਇਸ ਨਗਰ ਪੰਚਾਇਤ ਦੀ? ਟੋਟਲ ਸਟਰੈਂਥ ਹੈ 11। ਸੋ 11 ਦੇ ਵਿੱਚੋਂ 7 ਕਲੀਅਰ ਕੱਟ ਮੈਜੋਰਿਟੀ ਆ। ਅਸੀਂ ਢਿੱਲਵਾਂ ਤੋਂ ਇਲੈਕਸ਼ਨ ਕਰਵਾ ਕੇ ਆਏ ਹਾਂ, ਚੋਣ ਜਿੱਤ ਕੇ ਆਏ ਹਾਂ। ਉੱਥੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਉੱਥੇ ਜਿਹੜਾ ਕਨਵੀਨਰ ਲਾਇਆ ਸੀਗਾ ਕਿ ਜੀ ਮੈਂ ਦੇਖਦਾ ਜੀ, ਮੈਂ ਰੂਲ ਦੇਖਦਾ ਜੀ, ਤੁਸੀਂ ਅੰਦਰ ਨਹੀਂ ਬਹਿ ਸਕਦੇ, ਉਹ ਸਾਰਾ ਕੁਝ ਉਹ ਦੇਖਿਆ ਕਿ ਕੁਝ ਪੱਲੇ ਨਹੀਂ ਗਾ। ਤੇ 11 ਵਿੱਚੋਂ ਅਸੀਂ ਉੱਥੇ 9 ਵਿਅਕਤੀ ਸੀ ਹਾਜ਼ਰ ਤੇ ਉਹ ਜਿਹੜੇ ਦੋ ਸੀ ਉਹ ਬੋਲੇ ਨਹੀਂ। ਅਲਟੀਮੇਟਲੀ ਉੱਥੇ ਇਲੈਕਸ਼ਨ ਪ੍ਰੈਜ਼ੀਡੈਂਟ ਦੀ ਤੇ ਵਾਈਸ ਪ੍ਰੈਜ਼ੀਡੈਂਟ ਦੀ ਅਨਅਪੋਜ਼ਡ ਹੋ ਗਈ। ਅੱਜ ਤੁਸੀਂ ਦੇਖ ਲਓ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਇਨਕਲਾਬ ਲੈ ਕੇ ਆਵਾਂਗੇ, ਆਹ ਇਨਕਲਾਬ ਹੈ ਇਹਨਾਂ ਦਾ ਘਟੀਆ, ਜਿਹੜੇ ਚੋਣ ਕਰਾਉਣ ਤੋਂ ਡਰਦੇ ਨੇ। ਸਰਕਾਰ ਵੀ ਇਹਨਾਂ ਦੀ ਆ ਔਰ ਇਹਨਾਂ ਦੇ ਕਾਉਂਸਲਰ ਇੱਥੇ ਆਣ ਕੇ ਬਾਹਰ ਬੁਰਸ਼ਾਗਰਦੀ ਕਰਦੇ ਫਿਰਦੇ ਨੇ, ਬਦਮਾਸ਼ ਛੋਟੇ ਲੈਵਲ ਦੇ, ਜਿੱਦਾਂ ਆਪਾਂ ਕਰਦੇ ਹੁੰਦੇ ਗੁੰਡਾਗਰਦੀ, ਉਹਦੇ ਚ ਇੰਡਲਜ ਕਰ ਰਹੇ ਆ। ਲੇਕਿਨ ਆਹ ਕੁਰਸੀਆਂ ਦਿਖਾ ਦੇ, ਖਾਲੀ ਪਈਆਂ, ਜਿੱਥੇ ਇਹਨਾਂ ਦੇ ਆਣ ਕੇ ਦੋ ਤਿੰਨ ਕਾਉਂਸਲਰਸ ਨੇ ਬਹਿਣਾ ਸੀਗਾ। ਉਹ ਰਾਈਟ ਸਾਈਡ ਤੇ ਦਿਖਾ ਦਿਓ, ਇੱਦਾਂ ਘੁਮਾ ਦਿਓ, ਇੱਦਾਂ ਘੁਮਾ ਦਿਓ। ਸੋ ਸਾਡੇ ਕਾਉਂਸਲਰਸ ਪੂਰੇ ਦੇ ਪੂਰੇ ਬੈਠੇ। ਹੁਣ ਜਿਹੜਾ ਇੱਥੇ ਐਗਜ਼ੈਕਟਿਵ ਅਫਸਰ ਆ ਮਿਸਟਰ ਰਣਦੀਪ ਸਿੰਘ, ਉਹ ਇੱਥੇ ਆਏ ਨੇ। ਉਹਨਾਂ ਨੇ, ਮੈਂ ਸਮਝਦਾ, ਸਰਕਾਰੀ ਹੁਕਮਾਂ ਦੀ ਉਲੰਘਣਾ ਕੀਤੀ। ਪਹਿਲਾਂ ਵੀਡੀਓਗ੍ਰਾਫੀ ਬੰਦ ਕਰਾਈ ਇੱਥੋਂ। ਵੀਡੀਓਗ੍ਰਾਫਰ ਨੂੰ ਕਹਿੰਦੇ ਭੱਜ ਜਾ ਬਾਹਰ, ਤੂੰ ਇੱਥੇ ਵੀਡੀਓਗ੍ਰਾਫੀ ਨਹੀਂ ਕਰਨੀ, ਕਿਉਂਕਿ ਪ੍ਰੋਸੀਡਿੰਗ ਤਾਂ ਮੀਟਿੰਗ ਦੀ ਸ਼ੁਰੂ ਹੋ ਗਈ ਨਾ। ਅੱਜ ਗਵਰਨਮੈਂਟ ਵੱਲੋਂ ਮੀਟਿੰਗ ਰੱਖੀ ਸੀ ਤੇ ਇੱਥੇ ਆਣ ਕੇ ਈਓ ਨੇ ਕਹਿ ਦਿੱਤਾ ਜੀ ਕਿ ਜਿਹੜਾ ਕਨਵੀਨਰ ਹੈ ਤਹਿਸੀਲਦਾਰ ਭੁਲੱਥ ਹਰਮਿੰਦਰ ਸਿੰਘ, ਉਹਦੀ ਡਿਊਟੀ ਲੱਗੀ ਹੈ। ਬਲਕਿ ਦੋ ਨਗਰ ਪੰਚਾਇਤਾਂ ਦੇ ਵਿੱਚ ਅੱਜ ਇਲੈਕਸ਼ਨ ਆਵਾ, ਇੱਕ ਇਸ ਤੋਂ ਬਾਅਦ ਨਡਾਲੇ ਤੋਂ ਬਾਅਦ 4 ਵਜੇ ਸਾਡੀ ਬੇਗੋਵਾਲ ਵੀ ਹੈ, ਕਿਉਂਕਿ ਸਾਡੇ ਕੋਲ ਹਰ ਥਾਂ ਦੇ ਉੱਤੇ ਕਲੀਅਰ ਮੈਜੋਰਿਟੀ ਹੈ। ਢਿੱਲਵਾਂ ਅਸੀਂ ਜਿੱਤ ਗਏ ਆ, ਨਡਾਲਾ ਅਸੀਂ 11 ਚੋਂ 7 ਬੈਠੇ ਆ ਤੇ ਜਿਹੜਾ ਬੇਗੋਵਾਲ ਹੈ ਉਹਦੇ 'ਚ ਅਸੀਂ 13 ਚੋਂ 8 ਤੇ ਮੇਰੇ ਪਾ ਕੇ 9 ਨੇ। ਸੋ 9 ਬਨਾਮ ਬੇਸਿਕਲੀ ਉੱਥੇ 5 ਦੀ ਲੜਾਈ ਹੈਗੀ ਹੈ। ਪਰ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਭਗਵੰਤ ਸਿੰਘ ਮਾਨ, ਕੇਜਰੀਵਾਲ ਜਿਹੜੇ ਬੜੀ ਨੈਤਿਕਤਾ ਦੀ ਗੱਲ, ਬੜੇ ਅਸੀਂ ਤਾਂ ਵਿਵਸਥਾ ਪਰਿਵਰਤਨ ਕਰਨ ਆਏ ਹਾਂ, ਅਸੀਂ ਤਾਂ ਸੱਤਾ ਪਰਿਵਰਤਨ ਕਰਨੀ ਆ। ਆਹ ਵਾ ਇਹਨਾਂ ਦਾ ਪੰਜਾਬ ਦੇ ਵਿੱਚ ਵਿਵਸਥਾ ਪਰਿਵਰਤਨ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ। ਚੰਗਾ ਭਲਾ ਜਿਹੜਾ ਕਨਵੀਨਰ ਲਾਇਆ ਸੀ ਹਰਮਿੰਦਰ ਸਿੰਘ ਤਹਿਸੀਲਦਾਰ, ਕੱਲ੍ਹ ਤੱਕ ਠੀਕ ਸੀ, ਸਵੇਰ ਤੱਕ ਠੀਕ ਸੀ, ਦਫ਼ਤਰ ਬੈਠਾ ਸੀ ਭੁਲੱਥ ਆਪਣੇ, ਅਚਾਨਕ ਉਹਦਾ ਬਲੱਡ ਪ੍ਰੈਸ਼ਰ ਵੱਧ ਗਿਆ, ਉਹ ਹਾਰਟ ਦਾ ਪੇਸ਼ੈਂਟ ਬਣ ਗਿਆ, ਉਹਨੂੰ ਹਸਪੀਟਲ ਦਾਖਲ ਕਰਾਤਾ। ਅਸੀਂ ਚੈੱਕ ਵੀ ਕਰਦੇ ਹਾਂ ਕਿਹੜੇ ਹਸਪੀਟਲ ਦਾਖਲ ਹੈ। ਮੈਂ ਇਹਨੂੰ ਕਿਹਾ ਕਿ ਸਾਨੂੰ ਮੈਡੀਕਲ ਸਰਟੀਫਿਕੇਟ ਪ੍ਰੋਵਾਈਡ ਕਰੋ। ਆ ਮੇਰੇ ਵੀਰੋ, ਸਤਿਕਾਰਯੋਗ ਭੈਣੋ, ਭਰਾਓ, ਵਿਸ਼ਵ ਬੈਠੇ ਪੰਜਾਬੀਓ, ਜਿੰਨਾ ਬੇੜਾ ਗਰਕ ਜਮਹੂਰੀਅਤ ਦਾ ਇਸ ਅਖੌਤੀ ਬੋਕਰ ਪਾਰਟੀ ਨੇ ਕੀਤਾ, ਮੇਰਾ ਨਹੀਂ ਖਿਆਲ ਕਦੀ ਕਿਸੇ ਮਗਰਲੀਆਂ ਕਾਂਗਰਸ ਜਾਂ ਅਕਾਲੀ ਦਲ ਵੇਲੇ ਹੋਇਆ ਹੋਵੇਗਾ। ਇਹ ਪਿਛਲੇ ਰਿਕਾਰਡ ਹੋਵੇਗਾ ਜਿੱਦਾਂ ਮਿਸਯੂਜ਼ ਆਫ ਪਾਵਰ, ਪਹਿਲਾਂ ਕੌਂਸਲਰਾਂ ਦੇ ਨੂੰ ਪੁਲਿਸ ਬੁਲਾ ਬੁਲਾ ਕੇ ਥਾਣਿਆਂ ਵਿੱਚ ਕਹਿ ਰਹੀ ਹੈ, ਕਿਸੇ ਦੇ ਵੈਡਿੰਗ, ਉਹਨਾਂ ਦਾ ਮੈਰਿਜ ਪੈਲੇਸ ਹੈ, ਉਹਦੀ ਮਿੰਨਤੀਆਂ ਕਰਵਾਈਆਂ ਜਾ ਰਹੀਆਂ ਨੇ, ਕਿਸੇ ਕੌਂਸਲਰ ਨੂੰ ਸੀਆਈਏ ਸਟਾਫ ਦੇ ਵਿੱਚ ਸੱਦਿਆ ਜਾ ਰਿਹਾ ਵਾ। ਇਹਦੇ ਬਾਵਜੂਦ ਸਾਡੇ ਕੌਂਸਲਰ, ਸਾਡੀਆਂ ਸਤਿਕਾਰਯੋਗ ਭੈਣਾਂ, ਬੀਬੀਆਂ ਸਾਰੇ ਐਨ ਅਟਲ, ਜਿੱਦਾਂ ਕਹਿੰਦੇ ਕਿ ਪੂਰੇ ਚਟਾਨ ਵਾਂਗੂ ਕਾਂਗਰਸ ਪਾਰਟੀ ਦੇ ਨਾਲ ਖੜੇ ਆ। ਅੱਛਾ, ਅੱਜ ਇਲੈਕਸ਼ਨ ਮੈਂ ਸਮਝਦਾ ਕਾਇਰਤਾ ਦਾ ਸਬੂਤ ਦਿੱਤਾ ਵਾ। ਅੱਜ ਇਲੈਕਸ਼ਨ ਦੀ ਹਾਰ ਫੇਸ ਨਹੀਂ ਕਰ ਸਕਦੀ ਭਗਵੰਤ ਮਾਨ ਦੀ ਪਾਰਟੀ, ਕੇਜਰੀਵਾਲ ਦੀ ਪਾਰਟੀ, ਉਹ ਹਾਰ ਦੇਖ ਨਹੀਂ ਸਕਦੇ, ਤਾਂ ਜੋ ਇੱਥੋਂ ਭੱਜ ਗਏ ਨੇ ਸਾਰੇ ਕੌਂਸਲਰਸ। ਅਸੀਂ ਫਿਲਹਾਲ ਆ ਤੁਸੀਂ ਦੇਖ ਸਕਦੇ ਕਿ 7 ਦੇ 7 ਅਸੀਂ, ਮੇਰੇ ਸਮੇਤ 11 ਵਿੱਚੋਂ 7 ਦੇ 7 ਕੌਂਸਲਰਸ ਅਸੀਂ ਮੀਟਿੰਗ ਤੇ ਬੈਠੇ ਆ, ਅਸੀਂ ਇੰਤਜ਼ਾਰ ਕਰਦੇ ਆ। ਮੈਂ ਡੀਸੀ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਸਮਝਾਇਆ ਕਿ ਇਹ ਮੈਜੋਰਿਟੀ ਨਹੀਂ ਟੁੱਟਣੀ, ਤੁਸੀਂ ਭਾਵੇਂ ਪੁਲਿਸ ਦਾ ਜ਼ੋਰ ਲਾ ਲਓ, ਭਾਵੇਂ ਤੁਸੀਂ ਕੋਈ ਅਫਸਰਸ਼ਾਹੀ ਦਾ ਜ਼ੋਰ ਲਾ ਲਓ, ਇਹ ਇਦਾਂ ਹੀ ਸਾਡੀ ਮੈਜੋਰਿਟੀ ਜਿਹੜੀ ਬਰਕਰਾਰ ਰਹਿਣੀ ਹੈ।
ਯੂ ਦਫ਼ਤਰ ਬਾਹਰ ਦਾ ਗੇਟ ਲੱਗੀ, ਕੀ ਆਪਾਂ ਯੂ ਦਫ਼ਤਰ ਖੜੇ ਆ।
ਉਹ ਅਸੀਂ ਬਾਹਰ ਜਾਂਦੇ ਹਾਂ ਤਾਂ ਲਾਈਵ ਚੱਲਾਂਗੇ। ਹਲੇ ਇੱਕ ਵਾਰੀ ਫਿਰ ਕਰ ਦਾਂਗੇ ਦੁਬਾਰਾ। ਸੋ ਮੈਂ ਤੁਹਾਡਾ ਸਾਰਿਆਂ ਤੋਂ ਮੇਰੇ ਨਾਲ ਜੁੜੇ ਹੋ, ਮੈਂ ਤਾਂ ਤੁਹਾਨੂੰ ਸਿਰਫ ਦੱਸਣਾ ਕਿ ਪੰਜਾਬ ਦੇ ਜਿਹੜਾ ਕਾਲਾ ਦੌਰ ਚੱਲ ਰਿਹਾ ਵਾ, ਕੱਲਾ ਇਲੈਕਸ਼ਨਾਂ ਦਾ ਨਹੀਂ ਕਰਾ ਰਹੇ ਇਹ ਹਾਈਜੈਕ। ਇਹਨਾਂ ਨੇ ਸਰਪੰਚੀਆਂ ਚ ਕਿੱਦਾਂ, ਮਤਲਬ ਨਾਮਜ਼ਦਗੀਆਂ ਚ ਕੀ ਕੁਝ ਕੀਤਾ, ਇਹਨਾਂ ਨੇ ਪਟਿਆਲੇ ਦੇ ਵਿੱਚ ਕੌਂਸਲਰ ਦੇ ਪੇਪਰ ਹੀ ਨਹੀਂ ਫਾਈਲ ਕਰਨ ਦਿੱਤੇ, ਔਰ ਕਿਤੇ ਵੀ ਸਰਕਾਰੀ ਅਮਲੇ ਦੇ ਬਾਵਜੂਦ ਕਿਸੇ ਵੀ ਨਗਰ ਕੌਂਸਲ, ਕਿਸੇ ਨਗਰ ਪੰਚਾਇਤ, ਕਿਸੇ ਕਾਰਪੋਰੇਸ਼ਨ ਵਿੱਚ ਅਦਰ ਦੈਨ ਪਟਿਆਲਾ ਕਿਤੇ ਕਲੀਅਰ ਕੱਟ ਮੈਜੋਰਿਟੀ ਨਹੀਂ ਆਈ, ਫਿਰ ਵੀ ਕੋਈ ਸ਼ਰਮ ਨਹੀਂ ਗੀ। ਅਸੀਂ ਚੋਣ ਤਾਂ ਕਰਵਾਵਾਂਗੇ ਹੀ, ਅਸੀਂ will be very shortly approaching the High Court. ਅਸੀਂ ਹਾਈ ਕੋਰਟ ਜਾ ਕੇ ਇਹਨਾਂ ਨੂੰ ਟਾਈਮ ਬਾਉਂਡ ਕਰਾ ਕੇ ਇਹੀ ਇਸੇ ਜਗ੍ਹਾ ਦੇ ਉੱਤੇ ਚੋਣ ਕਰਵਾਵਾਂਗੇ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਇਹਨਾਂ ਦੀ, ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਨੈਤਿਕ ਹਾਰ ਨਡਾਲੇ ਦੇ ਨਗਰ ਪੰਚਾਇਤ ਵਿੱਚ ਹੋ ਚੁੱਕੀ ਆ। ਇਸ ਕਰਕੇ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ ਔਰ ਜੋ ਵੀ ਮੇਰੇ ਨਾਲ ਦੁਨੀਆ ਭਰ ਤੋਂ ਤੁਸੀਂ ਸਾਡੇ ਲਈ ਸ਼ੁਭ ਕਾਮਨਾਵਾਂ ਕਰਦੇ, ਅਰਦਾਸਾਂ ਕਰਦੇ, ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ। ਇੱਕ ਵਾਰੀ ਆਪਾਂ ਇਦਾਂ ਹੀ ਬਾਹਰ ਜਾਂਦੇ, ਤੁਸੀਂ ਬਾਹਰ ਦਾ ਦ੍ਰਿਸ਼ ਵੀ ਦੇਖ ਸਕਦੇ ਹੋ ਕਿ ਦਫ਼ਤਰ ਦਾ। ਸੋਨੂੰ, ਤੁਸੀਂ ਫੜ ਲਓ। ਕੈਮਰਾ ਮੇਰੇ ਵੱਲ ਕਰ ਲਓ। ਆਜੋ, ਆਓ ਸਾਰੇ।
ਤੁਸੀਂ ਅੱਗੇ ਦਿਖਾ ਦਿਓ, ਮੈਨੂੰ ਦਿਖਾਓ। ਆਹ ਲਓ ਜੀ, ਅਸੀਂ ਈਓ ਦਫ਼ਤਰ ਆ, ਦੇਖੋ ਸਾਰੇ ਮੁਲਾਜ਼ਮ ਖੜੇ ਨੇ ਇਹਨਾਂ ਦੇ ਅੰਦੇ ਈਓ। ਆ ਲਓ, ਆ ਹੁਣ ਉਲਟਾ ਬਦਮਾਸ਼ੀ ਕਰਕੇ ਨਾਰੇ ਵੀ ਲਾ ਰਹੇ ਨੇ, ਨਾਲੇ ਬਦਮਾਸ਼ੀ। ਆ ਈਓ ਦਾ ਦਫ਼ਤਰ ਹੈ, ਤੁਸੀਂ ਦਿਖਾ ਸਕਦੇ ਆ। ਈਓ ਦੇ ਦਫ਼ਤਰ ਦੇ ਕੰਪਲੈਕਸ ਦੇ ਅੰਦਰ ਹੈ ਅਸੀਂ ਸਾਰੇ। ਇੱਕ ਵਾਰ ਇੱਥੋਂ ਕਰ ਦਿਓ, ਪਿੱਛੇ ਦਿਖਾ ਦਿਓ ਈਓ ਦਾ ਦਫ਼ਤਰ ਪਿੱਛੇ।
ਆ ਦੇਖੋ, ਇਹ ਗੱਡੀ ਦਿਖਾ ਦਿਓ।
ਪਿੱਛੇ ਦਿਖਾ ਦਿਓ।
ਗੱਡੀ।
ਤੁਸੀਂ ਫੜਨਾ ਪੈਣਾ ਜਿਹੜਾ ਤੁਸੀਂ ਫੋਨ ਇੱਕ ਪਿੱਛੇ ਦਿਖਾ ਦਿਓ।
ਦਿਖਾ ਦਿਓ, ਦਿਖਾ ਦਿਓ।
ਸੋ ਆ ਤੁਸੀਂ ਦੇਖ ਸਕਦੇ ਹੋ, ਪਿੱਛੇ ਟੁਕੜ ਬੂਚ ਕੁਝ ਬਦਮਾਸ਼ ਇਕੱਠੇ ਕੀਤੇ ਹੋਏ ਨੇ। ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ। ਪੁਲਿਸ ਮੂਕ ਦਰਸ਼ਕ ਹੈ। ਮੈਂ ਇਲੈਕਟਡ ਐਮਐਲਏ ਹਾਂ। ਆ ਸਾਰੇ ਸਾਡੇ ਨਾਲ 7 ਦੇ 7 ਐਮਸੀਜ਼ ਖੜੇ ਨੇ। That shows the clear cut majority ਚ ਹੈ ਤੇ ਆਪਣੀ ਹਾਰ ਨੂੰ ਨਹੀਂ ਬਰਦਾਸ਼ਤ ਕਰ ਹੋ ਰਿਹਾ ਇਹਨਾਂ ਤੋਂ। ਬੁਰੀ ਹਾਲਤ ਆ ਕਿ ਕਿਸੇ ਤਰੀਕੇ ਨਾਲ ਕੋਈ ਗਲ ਪੈ ਜਾਈਏ, ਕੋਈ ਲਾਅ ਐਂਡ ਆਰਡਰ ਇਸ਼ੂ ਬਣਾ ਦਈਏ। ਇੱਥੇ ਤੱਕ ਇਹਨਾਂ ਦੀ ਕਰਤੂਤ ਰਹੇਗੀ ਬਸ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾ ਅਸੀਂ ਝੁਕਣ ਵਾਲੇ ਆ ਤੇ ਨਾ ਅਸੀਂ ਡਰਨ ਵਾਲੇ ਆ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।